Phagwara ਸ਼ਹਿਰ ਅੰਦਰ ਵਾਹਨ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਸ਼ਹਿਰ ਵਿੱਚ ਬੇਖੌਫ ਚੋਰ ਦੋ ਪਹੀਆ ਵਾਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ। ਹੁਣ ਤਾਜ਼ਾ ਮਾਮਲਾ Phagwara ਸ਼ਹਿਰ ਦੇ ਖਲਵਾੜਾ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਬੇਖੌਫ ਚੋਰ ਨੇ ਦੁਕਾਨ ਦੇ ਬਾਹਰ ਖੜ੍ਹੇ ਸਿਲਵਰ ਸਪਲੈਂਡਰ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਇਆ ਅਤੇ ਮੌਕੇ ਤੋਂ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਦੁਪਹਿਰ ਦੇ ਸਮੇਂ ਆਪਣੇ ਕਿਤੇ ਘਰੇਲੂ ਕੰਮ ਲਈ ਗਿਆ ਹੋਇਆ ਸੀ, ਤਾਂ ਉਸ ਦੌਰਾਨ ਬੇਖੌਫ ਚੋਰ ਨੇ ਉਹਨਾਂ ਦੀ ਦੁਕਾਨ ਦੇ ਬਾਹਰ ਖੜ੍ਹੇ ਉਹਨਾਂ ਦੇ ਸਪਲੈਂਡਰ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਇਆ ਤੇ ਉੱਥੋਂ ਲੈ ਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਬੇਖੌਫ ਚੋਰ ਵੱਲੋਂ ਚੋਰੀ ਕਰਦਿਆਂ ਦੀ ਸਾਰੀ ਘਟਨਾ C C T V ਕੈਮਰੇ ਵਿੱਚ ਕੈਦ ਹੋ ਗਈ। ਉਹਨਾਂ ਦੱਸਿਆ ਕਿ ਇਹ ਸਾਰੀ ਘਟਨਾ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਇਹੋ ਜਿਹੇ ਬੇਖੌਫ ਚੋਰਾਂ ਨੂੰ ਨੱਥ ਪਾਈ ਜਾਵੇ, ਤਾਂ ਜੋ ਸ਼ਹਿਰ ਵਿੱਚ ਹੋ ਰਹੀਆਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਹੋਰ ਅੱਗੇ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਦੇਖੋ ਪੂਰੀ ਖਬਰ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ
ਭਾਜੀ ਵਿਜੇ ਕੁਮਾਰ ਜੀ।
ਹਾਂਜੀ, ਵਿਜੇ ਕੁਮਾਰ ਜੀ, ਕਿਹੜੇ ਮਹੱਲੇ ਆ?
ਕਿਹੜੇ ਖਲਵਾੜਾ ਕਿਹੜੇ ਨਜ਼ੀਰ।
ਹਾਂਜੀ, ਮਾਮਲਾ ਕੀ ਹੈ ਜਿਹੜੇ ਦੁਕਾਨ ਦੇ ਬਾਹਰ ਖੜ੍ਹੇ ਤੁਸੀਂ ਅੱਜ?
ਮਾਮਲਾ ਭਾਜੀ ਇਹ ਹੈ, ਸਾਡਾ ਕਹਿੰਦੇ ਰਿਕੁਐਸਟ ਇਹੀ ਹੈ, ਕਹਿੰਦੇ ਕਹਿੰਦੇ ਸਾਡਾ ਮੋਟਰਸਾਈਕਲ ਚੱਕ ਹੋ ਗਿਆ।
ਅੱਛਾ ਜੀ।
ਦੁਕਾਨ ਬੰਦ ਸੀਗੀ, ਮੈਂ ਕਿਤੋਂ ਆਇਆ ਸੀਗਾ, ਮਰਗ ਤੋਂ ਆਇਆ ਸੀਗਾ, ਤੇ ਕਹਿੰਦੇ ਤ- ਤਿੰਨ ਚਾਰ ਵਜੇ ਦੇ ਵਿੱਚ ਵਿੱਚ ਚੱਕ ਹੋ ਗਿਆ।
ਫਿਰ ਕੋਈ ਕੈਮਰਿਆਂ 'ਚ ਆਇਆ ਬੰਦਾ?
ਕੈਮਰੇ 'ਚ ਕਹਿੰਦੇ ਆਂਦਾ ਪਿਆ, ਕਹਿੰਦੇ ਬੰਦਾ ਉਹਦੀ ਪਿੱਠ ਨਜ਼ਰ ਆਂਦੀ ਪਈ ਆ ਤੇ ਮੋਟਰਸਾਈਕਲ ਤੇ ਚੜ੍ਹਿਆ ਵਾ ਉਹ।
ਜਿੰਦਾ ਲੱਗਾ ਜੀ ਤੁਹਾਡੇ?
ਐਂ ਜਿੰਦਾ ਲੱਗਾ, ਚਾਬੀ ਸਾਡੇ ਕੋਲ ਆ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ
ਪੁਲਿਸ ਕੰਪਲੇਂਟ ਕੀਤੀ ਆ, ਪੀਸੀਆਰ ਵਾਲੇ ਵੀ ਆਏ ਸੀਗੇ।
ਕੀ ਹੈ ਜਿਹੜਾ ਅੱਜ ਖਲਵਾੜੇ ਦੇ ਵਿੱਚ ਖੜ੍ਹੇ ਆ?
ਅੱਜ ਵਿਜੇ ਕੁਮਾਰ ਜੀ ਸਾਡੇ ਮੁਹੱਲੇ ਦੇ ਨਿਵਾਸੀ ਆ, ਸਾਡੇ ਭਰਾ ਵਾ ਸਾਡੇ ਵੱਡੇ, ਤੇ ਉਹਨਾਂ ਦੇ ਘਰ ਦੇ ਬਾਹਰੋਂ, ਦੁਕਾਨ ਦੇ ਬਾਹਰੋਂ ਮੋਟਰਸਾਈਕਲ ਚੁੱਕ ਲੈ ਗਏ। ਸਪਲੈਂਡਰ ਸੀਗਾ ਪੀ ਵੀ ਜ਼ੀਰੋ ਨੌ ਈ ਗਿਆਰਾਂ ਛਿਹੱਤਰ ਤੇ ਸਿਲਵਰ ਕਲਰ ਦਾ ਮੋਟਰਸਾਈਕਲ ਸੀ ਇਹ, ਤੇ ਉਹ ਚੁੱਕ ਕੇ ਲੈ ਗਏ। ਤੇ ਇਹਨਾਂ ਨੇ ਸਾਨੂੰ ਜਦੋਂ ਸਾਨੂੰ ਵੀ ਚਾਰ ਸਾਢੇ ਚਾਰ ਵਜੇ ਦੱਸਿਆ ਤੇ ਅਸੀਂ ਆਏ, ਫਿਰ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਪੀ ਸੀ ਆਰ ਆਏ ਉੱਥੇ, ਉਹਨਾਂ ਨੇ ਕੰਪਲੇਨ ਲਿਖਾਈ ਸੀ। ਉਹ ਪੀ ਸੀ ਆਰ ਵਾਲਾ ਆਣ ਕੇ ਚੈੱਕ ਕੀਤਾ, ਕੈਮਰੇ ਵਿੱਚ ਵੀ ਉਹਦਾ ਆ ਗਿਆ ਵਾ। ਔਰ ਸਾਡੇ ਅ, ਸਾਥੀ ਆ, ਦੋਸਤ ਆ ਸਾਡੇ, ਇਹਨਾਂ ਦੇ ਮਹੱਲੇ ਵੀ, ਸੂਦਾ ਮਹੱਲੇ ਵੀ ਸੇਮ ਮਤਲਬ ਮੋਟਰਸਾਈਕਲ ਚੁੱਕ ਲ- ਲੱਗੇ ਸੀ ਤਾਂ ਉਹਨਾਂ ਕੋਲ ਚਾਬੀ ਨਹੀਂ ਲੱਗੀ ਤੇ ਉਹ ਨੱਠ ਗਏ। ਉਹਨਾਂ ਦਾ ਵਿੱਚ ਫੋਟੋਗ੍ਰਾਫ ਆਏ ਆ ਕੈਮਰੇ ਵਿੱਚ, ਉਹ ਵੀ ਅ, ਮਤਲਬ ਪੁਲਿਸ ਲਈ ਬਹੁਤ ਵਧੀਆ ਵਧੀਆ ਗੱਲ ਹੋਊਗੀ ਵੀ ਉਹ ਉਹਨਾਂ ਪਛਾਣ ਹੋ ਸਕਦੀ ਆ। ਮੈਨੂੰ ਲੱਗਦਾ ਵਾ ਵੀ ਸੇਮ ਉਹੀ ਲੜਕਾ ਵਾ ਜਿਹੜਾ ਇਹ ਮੋਟਰਸਾਈਕਲ ਚੁੱਕ ਕੇ ਲੈ ਗਿਆ ਉਹ, ਕਿਉਂਕਿ ਅ, ਬਾਕੀ ਕੈਮਰਿਆਂ ਵਿੱਚ ਜੋ ਰਿਜ਼ਲਟ ਆਏਗਾ ਉਹ ਹੋ ਜਾਏਗਾ। ਤੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਇਹਨਾਂ ਨੇ ਦੁਕਾਨਦਾਰ ਹਮ- ਹੈਗੇ ਆ ਔਰ ਮਿਹਨਤ ਕਰਕੇ ਇਹ ਆਪਣਾ ਘਰ ਦਾ ਪਾਲਣ ਪੋਸ਼ਣ ਕਰਦੇ ਆ, ਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਨਸ਼ੇ ਵੀ ਵੱਧ ਚੁੱਕੇ ਆ, ਨਸ਼ਿਆਂ ਦੀ ਬਦੌਲਤ ਹੀ ਇਹ ਚੀਜ਼ਾਂ ਹੋ ਰਹੀਆਂ। ਆਪਾਂ ਆਓ ਸਾਨੂੰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੁਲਿਸ ਦਾ ਵੀ ਸਾਥ ਦੇਣਾ ਚਾਹੀਦਾ ਔਰ ਪੁਲਿਸ ਨੂੰ ਨਾਗਰਿਕਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਦੇ ਠੱਲ ਪਾਈ ਜਾ ਸਕੇ।